ਇਸ ਪ੍ਰੋਗਰਾਮ ਦੇ ਵਿੱਚ ਤੁਸੀਂ punjab ਦੇ ਲੋਕ ਨਾਚ, punjabi ਗੀਤ, ਲੋਕ ਸਾਜ਼ ਤੇ punjab ਦੀਆਂ ਭਿੰਨ-ਭਿੰਨ ਕਲਾਵਾਂ ਦਾ ਆਨੰਦ ਮਾਣੋਗੇ। ਇਸ ਪੰਜਾਬੀਅਤ 'ਚ ਗੜੁੱਚ ਪ੍ਰੋਗਰਾਮ ਨੂੰ ਤੁਸੀਂ ਇੰਨੇ ਪਿਆਰ ਤੇ ਖਲੂਸ ਨਾਲ ਵੇਖੋਗੇ, ਉਮੀਦ ਕਰਦਾ ਹਾਂ ਕਿ ਸਾਨੂੰ ਭਰਵਾਂ ਹੰਗਾਰਾ ਬਖਸ਼ੋ।
ਤੇ ਆਓ ਹੁਣ ਵਿਆਹ ਦੇ ਵਿੱਚ ਆਪਾਂ ਮਲਵਈ ਗਿੱਧੇ ਦੀ ਉਹ ਵੰਨਗੀ ਵੇਖਦੇ ਹਾਂ ਜਿਹਦੇ ਵਿੱਚ ਨਾਨਕੀਆਂ ਤੇ ਦਾਦਕੀਆਂ ਦੇ ਮੇਲ ਦੀਆਂ ਮੁਟਿਆਰਾਂ ਗਿੱਧੇ ਵਿੱਚ ਧੂੜਾਂ ਪੱਟਦੀਆਂ ਨੇ।
ਆਮ ਕਰਕੇ ਮਰਦ ਔਰਤਾਂ ਵਾਲਾ ਕੋਈ ਵੀ ਕੰਮ ਕਰਨਾ ਆਪਣੀ ਹੇਠੀ ਸਮਝਦੇ ਨੇ, ਪਰ ਮਾਲਵੇ ਵਿੱਚ ਔਰਤਾਂ ਦਾ ਗਿੱਧਾ ਮਰਦਾਂ ਦੀਆਂ ਅਦਾਵਾਂ ਵਿੱਚ ਗੱਭਰੂ ਨੱਚਦੇ ਨੇ। ਮਲਵਈ ਗਿੱਧਾ ਔਰਤ ਮਰਦ ਦੇ ਪਿਆਰ ਸਬੰਧਾਂ ਤੇ ਉਸਾਰਿਆ ਜਾਂਦਾ ਹੈ।
ਉਹ ਕਿਤੇ ਹੱਥ ਚਿਮਟਾ, ਕਿਤੇ ਹੱਥ ਬੰਦੂਕ, ਖੜਾ ਵੀ ਜਾਂਦਾ ਮਰ ਕੇ ਬਈ ਡੰਡਾ ਗੜਬਾ ਕਾਟੋ ਨੱਚਦੀ, ਉਹ ਡੰਡਾ ਗੜਬਾ ਕਾਟੋ ਨੱਚਦੀ ਨੱਚਦੀ ਦਾ ਦਿਲ ਧੜਕੇ ਬਈ ਪਿੰਕੀ ਤਰਾਨਾ ਸੱਪ ਵਜਾਵੇ, ਉਹ ਪਿੰਕੀ ਤਰਾਨਾ ਸੱਪ ਵਜਾਵੇ, ਵਿੱਚ ਤਾਲ ਦੇ ਮੜਕੇ ਬਈ ਬੋਲੀ ਪਾ ਕੇ ਨਸ਼ਾ ਚੜਾਵੇ, ਉਹ ਬੋਲੀ ਪਾ ਕੇ ਨਸ਼ਾ ਚੜਾਵੇ, ਮਾਣਕ ਤੂੰਬਾ ਫੜ ਕੇ ਪਾਲ ਪਤੰਗੇ ਦੀ ਪਿੰਡੇ 'ਚ ਢੋਲਕੀ ਖੜਕੇ। ਉਹ ਗੋਰਾ ਰੰਗ ਮੱਖਣ ਦਾ ਪੇੜਾ, ਸੂਟ ਪਾਮ ਦੀ ਕਾਲਾ, ਸੋਨੇ ਉੱਤੇ ਸੁਹਾਗਾ ਅੜੀਏ, ਓਏ ਸੋਨੇ ਉੱਤੇ ਸੁਹਾਗਾ ਅੜੀਏ, ਮੁਖ ਤੇ ਤਿਲ ਜੋ ਕਾਲਾ, ਨੀ ਪੱਟਦਾ ਤਾਰੋ ਨੇ ਮੁੰਡਾ ਤਵੀਤਾਂ ਵਾਲਾ ਪੱਟਦਾ। ਫੇਰ ਕਿਨੇੜੇ।
ਗਿੱਧੇ 'ਚ ਢੋਲਕੀ ਖੜਕੇ। ਕਾਵਾਂ ਦੇ ਕਹਿੰਦੇ ਲੱਗਦੀ ਰੋਸ਼ਨੀ ਹੋਏ, ਪੈਨੀਆਂ ਦਾ ਇਕੱਠ ਹੋ ਗਿਆ, ਉੱਤੇ ਬੋਤਲਾਂ ਮੰਗਾ ਲੀਆਂ, ਉਹ ਬੋਤਲਾਂ ਮੰਗਾ ਲੀਆਂ 40, 40 ਚੋਂ ਇੱਕ ਵੱਜ ਗਈ, ਉਹ ਚੱਕ ਕੇ ਮਹਿਲਣ ਮਾਰੀ, ਉਹ ਚੱਕ ਕੇ ਮਹਿਲਣ ਮਾਰੀ। ਮੁਨਸ਼ੀ ਟਾਂਗੋ ਦਾ ਡਾਂਗ ਰੱਖਦਾ ਗੰਡਾਸੇ ਵਾਲੀ, ਉਹ ਰੱਖਦਾ ਗੰਡਾਸੇ ਵਾਲੀ। ਮੋਗਨ ਕੌਂਕਿਆਂ ਦਾ ਜਿਹਨੇ ਕੁੱਟਤੀ ਪੰਡੋਰੀ ਸਾਰੀ, ਹੋਈ ਕੁੱਟਤੀ ਪੰਡੋਰੀ ਸਾਰੀ। ਅਰਜਨ ਪਈ ਨੇ ਪੈਰ ਜੋੜ ਕੇ ਗੰਡਾਸੀ ਮਾਰੀ, ਉਹ ਜੋੜ ਕੇ ਗੰਡਾਸੀ ਮਾਰੀ। ਚੰਦਪੁਰ ਸੌਦਰ ਦੀ ਲੱਤ ਪਤਲੇ ਬਦਨ ਦੀ ਮਾਰੀ, ਉਹ ਪਤਲੇ ਬਦਨ ਦੀ ਭਾਰੀ। ਪਰਲੋ ਆ ਜਾਂਦੀ ਹੁੰਦੀ ਨਾ ਪੁਲਿਸ ਸਰਕਾਰੀ, ਪਰਲੋ ਆ ਜਾਂਦੀ।
ਓ ਗੋਰਾ ਰੰਗ ਮੱਖਣ ਦਾ ਪੇੜਾ, ਸੂਟ ਭਾਮ ਦੀ ਕਾਲਾ, ਸੋਨੇ ਉੱਤੇ ਸੁਹਾਗਾ ਅੜੀਏ, ਓਏ ਸੋਨੇ ਉੱਤੇ ਸੁਹਾਗਾ ਅੜੀਏ, ਮੁਖ ਤੇ ਤਿਲ ਜੋ ਕਾਲਾ ਨੀ ਪੱਟਦਾ ਤਾਰੋ ਨੇ, ਮੁੰਡਾ ਤਮੀਜ਼ਾਂ ਵਾਲਾ ਪੱਟਦਾ। ਵਿੱਚ ਬਕੂਲੇ ਚੜਿਆ ਫੇਰ ਕਨੇੜੇ ਬਈ, ਮੁੱਛ ਫੁੱਟੀ ਜਦ ਚੜੀ ਜਵਾਨੀ, ਓਏ ਮੁੱਛ ਫੁੱਟੀ ਜਦ ਚੜੀ ਜਵਾਨੀ, ਢਾਉਂਦਾ ਫਿਰੇ ਬਥੇਰੇ ਬਈ, ਬੁੱਢਾ ਹੋਇਆ ਬੈਠ ਮੰਜੇ ਤੇ, ਓਏ ਬੁੱਢਾ ਹੋਇਆ ਬੈਠ ਮੰਜੇ ਤੇ, ਫੜ ਕੇ ਮਾਲਾ ਫੇਰੇ, ਹੋ ਜਾ ਗੋਲੜੀਏ ਬੱਲੇ ਬਾਬਾ ਤੇਰੇ। ਧਾਵੇਂ ਧਾਵੇਂ ਰਾਹ ਸੰਗਰੂਰਾਂ ਦੇ, ਮੁੰਡਾ ਪੜ੍ਹਨ ਸਕੂਲੇ ਜਾਵੇ, ਉਹ ਪੜ੍ਹਨ ਸਕੂਲੇ ਜਾਵੇ, ਰਾਹ ਵਿੱਚ ਕੁੜੀ ਮਿਲ ਗਈ, ਦੇਖ ਕੇ ਨੀਵੀਆਂ, ਉਹ ਦੇਖ ਕੇ ਨੀਵੀਆਂ ਪਾਵੇ, ਜਦ ਕੁੜੀ ਤੋਂ ਲੰਘਦੀ ਮੁੰਡਾ ਗੈਲੋਂ ਝੰਗਿਆੜਾ, ਉਹ ਦੱਬ ਕੇ ਝੰਗਿਆੜਾ ਮਾਰੇ, ਫੇਲ ਕਰਾਤਾ ਨੀ ਤੈਂ ਲੰਮੀਏ ਮੁਟਿਆਰੇ। ਆਪਣੀ ਤਾਈ ਕੀ ਸੱਪ ਲੜ ਗਿਆ ਤੇਰੇ ਨੀ, ਭੈਣ ਆਪਣੀ ਦਾ ਸਾਕ ਲਿਆ ਦੇ, ਭੈਣ ਆਪਣੀ ਦਾ ਸਾਕ ਲਿਆ ਦੇ, ਬਣ ਕੇ ਟੁਕੂਗਾ ਸਹਿਰੇ ਨੀ, ਮਰ ਕੇ ਜਿੰਨ ਜਾਂ ਭੂਤ ਬਣੂਗਾ, ਓਏ ਮਰ ਕੇ ਜਿੰਨ ਜਾਂ ਭੂਤ ਬਣੂਗਾ, ਪਾਊਂ ਟੱਬਰ ਵਿੱਚ ਫੇਰੇ, ਜੇ ਮੈਂ ਮਰ ਗਿਆ ਨੀ ਵਿੱਚ ਬੋਲੂੰਗਾ ਤੇਰੇ, ਜੇ ਮੈਂ ਮਰ ਗਿਆ ਨੀ।
ਆਸ਼ਿਕ ਹੋ ਗਿਆ ਹਾਣ ਦੀਏ ਮੁਟਿਆਰੇ, ਕਾਲਜ ਰੋਡ ਤੇ ਨਾਕਾ ਲਾਉਂਦੇ, ਉਹ ਕਾਲਜ ਰੋਡ ਤੇ ਨਾਕਾ ਲਾਉਂਦੇ, ਤੈਨੂੰ ਮਿਲਣ ਦੇ ਮਾਰੇ ਤੂੰ ਲੰਘ ਜਾਂਦੀ ਬੁੱਲ ਟੇਰ ਕੇ, ਉਹ ਤੂੰ ਲੰਘ ਜਾਂਦੀ ਬੁੱਲ ਟੇਰ ਕੇ। ਹੁਸਨ ਦੀਏ ਸਰਕਾਰੇ ਨੌਕਰ ਤੇਰੇ ਆ, ਕਰਦੇ ਹਾਂ ਮੁਟਿਆਰੇ ਨੌਕਰ ਤੇਰੇ ਆ। ਤਾਈਏ ਤਾਈਏ ਬਸ ਕਰੋ ਮੁੰਡਿਓ ਓਏ, ਭੋਗ ਕਿਤੇ ਨਾ ਪਾਈਏ, ਬਸ ਕਰੋ ਮੁੰਡਿਓ ਓਏ, ਭੋਗ ਕਿਤੇ ਨਾ ਪਾਈਏ, ਬਸ ਕਰੋ ਮੁੰਡਿਓ ਓਏ, ਭੋਗ ਕਿਤੇ ਨਾ ਪਾਈਏ, ਭੋਗ ਕਿਤੇ ਨਾ ਪਾਈਏ, ਬਸ ਕਰੋ ਮੁੰਡਿਓ ਓਏ।
ਨਹੀਂ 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 ਨਹੀਂ, ਉਹ ਨਹੀਂ ਚਾਹੀਦੀ, ਉਹ ਨਹੀਂ ਚਾਹੀਦੀ। ਜ਼ੋਰ ਦੀ ਜਵਾਬ, ਜ਼ੋਰ ਜ਼ੋਰ।